APN news ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਮੈਂ ਤੁਸ਼ਾਰ ਕਪੂਰ ਸਵਾਗਤ ਕਰਦਾ। ਅੱਜ ਅਸੀਂ ਪਹੁੰਚੇ ਹਾਂ ਟਿੱਬਾ ਰੋਡ ਥਾਣੇ, ਜਿੱਥੇ ਕਿ ਦੋ ਬੱਚਿਆਂ ਦਾ ਮਾਮਲਾ ਸਾਹਮਣੇ ਆਇਆ। ਆਓ ਆਪਾਂ ਗੱਲਬਾਤ ਕਰਦੇ ਹਾਂ, ਬੱਚਿਆਂ ਦੇ ਪੇਰੈਂਟਸ ਇੱਥੇ ਪਹੁੰਚੇ ਨੇ ਤੇ ਐਸਐਚਓ ਸਾਹਿਬ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਬੱਚੇ ਬਰਾਮਦ ਹੋ ਚੁੱਕੇ ਨੇ। 24 ਘੰਟਿਆਂ ਦੇ ਵਿੱਚ ਬੱਚਿਆਂ ਨੂੰ ਬਰਾਮਦ ਕਰ ਲਿਆ ਗਿਆ।
ਬੱਚੇ ਤੁਹਾਨੂੰ ਮਿਲ ਗਏ?
ਹਾਂਜੀ ਹਾਂਜੀ, ਮਿਲ ਗਏ ਜੀ।
ਕਿੱਥੇ ਗਏ ਸੀ ਬੱਚੇ?
ਬੱਚੇ ਗਏ ਸੀਗੇ ਜੀ, ਇਹਨਾਂ ਦਾ ਟਾਰਗੇਟ ਸੀਗਾ ਦਿੱਲੀ ਜਾਣਾ।
ਕਿਉਂ, ਕੋਈ ਤੁਸੀਂ ਤੁਹਾਡੇ ਵੱਲੋਂ ਕੋਈ ਮਾਰਿਆ ਕੁੱਟਿਆ ਗਿਆ?
ਨਹੀਂ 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 ਜੀ, ਵੈਸੇ ਇਹਨਾਂ ਨੇ ਸਕੂਲ ਵੱਲੋਂ ਵੀ ਕੋਈ ਪਰੇਸ਼ਾਨੀ ਨਹੀਂ ਸੀਗੀ।
ਕੋਈ ਪਰੇਸ਼ਾਨੀ ਸੀ?
ਬੱਚੇ ਗਏ ਸਕੂਲ, ਪਤਾ ਨਹੀਂ ਆਪਸ 'ਚ ਕੋਈ ਇਹਨਾਂ ਦੀ ਮੀਟਿੰਗ ਕੀਤੀ, ਇਹਨਾਂ ਨੇ ਕੀ ਕੀਤਾ, ਕੋਈ ਪ੍ਰਮਾਤਮਾ ਜਾਣੇ, ਸਾਨੂੰ ਕੋਈ ਪਤਾ ਨਹੀਂ ਇਹਦੇ ਬਾਰੇ 'ਚ।
ਕਿੰਨੀ ਤਰੀਕ ਨੂੰ ਗਏ ਸੀ?
ਇਹ 10 ਤਰੀਕ ਨੂੰ ਸਵੇਰੇ ਘਰੋਂ ਤਿਆਰ ਹੋ ਕੇ ਵਧੀਆ ਗਏ ਤੇ
ਪੈਸੇ ਵੀ ਲੈ ਕੇ ਗਏ ਸੀ ਨਾਲ?
ਪੈਸੇ ਲੈ ਕੇ ਗਏ ਸੀਗੇ ਜੀ।
ਕਿੰਨੇ ਪੈਸੇ ਲੈ ਕੇ ਗਏ?
ਇਹ ਆਪਣੇ ਪੈਸੇ ਲੈ ਕੇ ਗਿਆ ਸੀਗਾ ਗੋਲਕ ਤੋਂ ਤੋੜ, ਮਤਲਬ ਗੋਲਕ ਤੋਂ ਕੱਢ ਕੇ 2-2.5 ਹਜ਼ਾਰ ਸੀਗਾ ਇਹਦੇ ਕੋਲ।
ਤੇ ਕਿੰਨੀ ਦੇਰ ਬਾਅਦ ਤੁਹਾਨੂੰ ਵਾਪਸ ਮਿਲੇ ਬੱਚੇ?
ਤੇ ਮੈਨੂੰ ਤੀਸਰੇ ਦਿਨ ਦੁਪਹਿਰ ਨੂੰ।
ਕਿੱਦਾਂ ਮਿਲੇ?
ਅਸੀਂ ਜੀ ਇੱਥੇ ਪੁਲਿਸ ਸਟੇਸ਼ਨ ਆਏ ਪਹਿਲੇ ਦਿਨ 10 ਤਰੀਕ ਨੂੰ ਸ਼ਾਮ ਨੂੰ ਤੇ ਟਿੱਬਾ ਚੌਂਕੀ, ਤੇ ਟਿੱਬਾ ਚੌਂਕੀ ਆ ਕੇ ਅਸੀਂ ਇੱਥੇ ਆਪਣੀ ਦਰਖਾਸਤ ਲਿਖਾਈ ਤੇ ਉਸ ਤੋਂ ਬਾਅਦ ਅਸੀਂ ਲੱਭਦੇ ਰਹੇ, ਫੁਟੇਜ ਦੇਖੀਆਂ, ਕੋਈ ਪਤਾ ਨਹੀਂ ਚੱਲਿਆ। ਉਸ ਤੋਂ ਬਾਅਦ ਦੂਸਰੇ ਦਿਨ ਸਵੇਰੇ ਮਾਰਨਿੰਗ ਮੇਰੇ ਬੇਟੇ ਦੇ ਫੋਨ ਤੇ ਦੂਜੇ ਜਿਹੜਾ ਇਹਦਾ ਨਾਲ ਮੁੰਡਾ ਗਿਆ ਸੀਗਾ, ਉਹਦਾ ਫੋਨ ਆਇਆ ਜੀ। ਤੇ ਉਹਦਾ ਫੋਨ ਆਇਆ ਤੇ ਉਹ ਕਹਿੰਦਾ ਜੀ ਆਪਣੇ ਪਾਪਾ ਨਾਲ ਗੱਲ ਕੀਤੀ ਉਹਨੇ, ਸਾਡੇ ਨਾਲ ਕੋਈ ਗੱਲ ਕੀਤੀ ਨਹੀਂ। ਉਹਦੇ ਕੋਲ ਫੋਨ ਉਹਦਾ ਸੀਗਾ, ਮਤਲਬ ਬੇਟੇ ਦਾ ਸਾਡੇ ਦਾ ਸੀਗਾ। ਤੇ ਬੋਲਦੇ ਜੀ ਅਸੀਂ ਗੋਲਡਨ ਟੈਂਪਲ ਪਟਿਆਲਾ ਰੋਡ ਤੇ ਹੈਗੇ। ਤੇ ਮੁੰਡਾ ਕਹਿੰਦਾ ਵੀ ਮਨਨ ਕਹਿ ਰਿਹਾ ਵੀ ਮੈਂ ਦਿੱਲੀ ਜਾਊਂਗਾ। ਤੇ ਉਹ ਬੇਟਾ ਵਾਪਸ, ਦੂਜਾ ਵਾ ਸਾਹਿਲ ਬੇਟਾ ਵਾਪਸ ਆ ਗਿਆ, ਉਹ ਘਰ ਆ ਗਿਆ ਆਪਣੇ। ਤੇ ਜਦੋਂ ਸ਼ਾਮੀ ਆਇਆ ਤੇ ਫਿਰ ਸਾਨੂੰ ਹੋਰ ਡਰ ਹੋਇਆ ਵੀ ਇੱਥੇ ਵੀ ਕਿੱਦਾਂ ਕਿੱਦਾਂ। ਫਿਰ ਅਸੀਂ
ਇੱਕ ਬੱਚਾ ਘਰੇ ਆ ਗਿਆ ਤੁਹਾਡਾ?
ਇੱਕ ਬੱਚਾ ਸ਼ਾਮ ਨੂੰ ਘਰੇ ਆ ਗਿਆ ਜੀ ਦੂਜੇ ਦਿਨ।
ਤੇ ਦੂਸਰਾ ਬੱਚਾ?
ਤੇ ਦੂਜਾ ਬੇਟਾ ਜਿਹੜਾ ਮੇਰਾ ਬੇਟਾ ਮਨਨ ਥਾ, ਉਹ ਨਹੀਂ ਆਇਆ ਜੀ। ਫਿਰ ਫਿਰ ਸਰ ਪੁਲਿਸ ਵਾਲੇ ਰਾਤ ਨੂੰ 2:30 ਵਜੇ ਤੱਕ ਐਸਐਚਓ ਸਾਹਿਬ ਨੇ ਸਾਡੇ ਨਾਲ ਪੂਰਾ ਕੋਆਪਰੇਟ ਕੀਤਾ ਜੀ ਇੱਥੇ।
ਕਿਸ ਤਰ੍ਹਾਂ ਲੱਭਿਆ ਉਹਨੂੰ ਪੁਲਿਸ ਨੇ?
ਤੇ 2:30 ਵਜੇ ਅਸੀਂ ਇੱਥੇ ਤੇ ਨਿਕਲੇ ਜੀ, ਦੋ ਪੁਲਿਸ ਵਾਲੇ ਸੀਗੇ ਨਾਲ ਤੇ ਦੋ ਗੱਡੀਆਂ, ਇੱਕ ਦੋ ਗੱਡੀਆਂ ਲੈ ਕੇ ਅਸੀਂ ਗਏ। ਸਾਡਾ ਟਾਰਗੇਟ ਸੀਗਾ ਵੀ ਅਸੀਂ ਹੁਣ ਦਿੱਲੀ ਜਾਣਾ ਹੀ ਜਾਣਾ।
ਤੇ ਬੱਚੇ ਲੱਭ ਗਏ ਉੱਥੇ?
ਤੇ ਬੱਚਾ ਜੀ ਉੱਥੇ ਲੱਭ ਗਏ ਜੀ।
ਤੇ ਹੁਣ ਕਿਸ ਤਰ੍ਹਾਂ ਦੇਖਦੇ ਹੋ ਪੰਜਾਬ ਪੁਲਿਸ?
ਪੰਜਾਬ ਪੁਲਿਸ ਜੀ ਆਪਣਾ ਕੰਮ ਕਰ ਰਹੀ ਹੈ ਸਹੀ ਤਰੀਕੇ ਨਾਲ ਜੀ, ਠੀਕ ਕੰਮ ਕਰ ਰਹੀ ਹੈ ਜੀ।
ਕਰ ਰਹੀ ਹੈ। ਬੱਚੇ ਸਹੀ ਸਲਾਮਤ ਹੈ?
ਬੱਚੇ ਸਾਡੇ ਵਾਪਸ ਆ ਗਏ ਜੀ ਸਹੀ ਸਲਾਮਤ, ਸਾਨੂੰ ਕੋਈ ਕਿਸੇ ਨਾਲ ਕੋਈ ਗਿਲਾ ਸ਼ਿਕਵਾ ਨਹੀਂ ਹੈਗਾ ਜੀ।
ਸ਼ਲਾਘਾਯੋਗ ਪੰਜਾਬ ਪੁਲਿਸ।
ਹਾਂਜੀ।
ਬੱਚੇ, ਕਿੱਥੇ ਚਲ ਗਿਆ ਸੀ ਤੂੰ?
ਦਿੱਲੀ ਗਏ ਸੀਗੇ।
ਦਿੱਲੀ ਕਿਉਂ ਚਲ ਗਿਆ ਸੀ? ਕੀ ਐਸਾ ਹੋ ਗਿਆ ਸੀ?
ਇਹ ਕ੍ਰਿਕਟਰ ਬਣਨਾ ਸੀਗਾ ਤਾਂ ਗਏ ਸੀ।
ਕ੍ਰਿਕਟਰ ਬਣਨਾ ਸੀ?
ਹਾਂਜੀ।
ਕ੍ਰਿਕਟਰ ਲੁਧਿਆਣੇ ਸ਼ਹਿਰ ਦੇ ਵਿੱਚ ਵੀ ਤਾਂ ਰਹਿ ਕੇ ਬਣ ਸਕਦੇ ਸੀ, ਕਿ ਦਿੱਲੀ ਕਿਸੇ ਨੇ ਕਿਹਾ ਸੀ, ਕਿਸੇ ਨੇ ਤੁਹਾਨੂੰ ਦੱਸਿਆ ਸੀ?
ਨਹੀਂ।
ਕ੍ਰਿਕਟਰ ਦਾ ਸ਼ੌਂਕ ਸੀ ਤਾਂ ਚਲ ਗਏ ਸੀ?
ਹਾਂਜੀ।
ਤੇ ਕਿੰਨੀ ਕਿੰਨੀ ਦੇਰ ਬਾਅਦ ਫਿਰ ਵਾਪਸ ਆਇਆ? ਕਿੱਦਾਂ, ਕੀ ਸੋਚਿਆ ਮਨ 'ਚ?
ਰਾਤ ਨੂੰ ਆਏ ਸੀਗੇ ਤੀਜੇ ਦਿਨ ਪਾਪਾ ਨਾਲ।
ਪੁਲਿਸ ਵਾਲੇ ਲੈ ਕੇ ਆਏ ਆ?
ਹਾਂਜੀ।
ਤੇ ਕੁਛ ਦਿੱਕਤ ਤਾਂ ਨਹੀਂ ਆਈ ਕਿਸੇ ਵੱਲੋਂ? ਕੋਈ ਪਰੇਸ਼ਾਨੀ ਤਾਂ ਨਹੀਂ ਆਈ ਰਾਹ 'ਚ? ਕਿਸੇ ਨੇ ਕੁਛ
ਨਹੀਂ, ਨਹੀਂ, ਨਹੀਂ।
ਕਿਡਨੈਪ ਕਰਨ ਦੀ ਕੋਸ਼ਿਸ਼ ਤਾਂ ਨਹੀਂ ਹੋਈ?
ਨਹੀਂ।
ਤੇ ਆਪਣੀ ਮਰਜ਼ੀ ਨਾਲ ਹੀ ਗਿਆ ਸੀ?
ਹਾਂਜੀ।
ਕੀ ਨਾਮ ਹੈ ਬੇਟਾ ਤੇਰਾ?
ਸਾਹਿਲ।
ਕਿੰਨੀ ਉਮਰ ਹੈ?
13 ਸਾਲ।
ਕਿਉਂ ਗਿਆ ਸੀ?
ਤੇ ਮੈਂ ਵਾਲੀਬਾਲ ਦੇ।
ਵਾਲੀਬਾਲ ਦਾ ਕ੍ਰਿਕਟ ਬਣਨਾ ਸੀ ਤਾਂ?
ਹਾਂਜੀ।
ਤੇ ਘਰਦਿਆਂ ਨੂੰ ਕਿਹਾ ਨਹੀਂ ਕਿ ਮੈਂ ਕ੍ਰਿਕਟਰ ਬਣਨਾ ਚਾਹੁੰਦਾ ਹੈਗਾ? ਤੇ ਫਿਰ ਘਰਦੇ ਤੇਰਾ ਸਾਥ ਨਹੀਂ ਦੇ ਰਹੇ ਸੀ?
ਨਹੀਂ, ਦਿੰਦੇ ਪਏ ਸੀਗੇ।
ਤੇ ਫਿਰ ਆਪਣੇ ਆਪ ਇਕੱਲੇ ਹੀ ਜਾਣ ਦੀ ਕੀ ਨੌਬਤ ਪੈ ਗਈ?
ਉਹ ਆਪਣੇ ਮਤਲਬ ਉਹ ਤੋਂ ਕੁਛ ਹੋ ਗਿਆ।
ਦੱਸ, ਅੱਗੇ ਤੋਂ ਇੱਦਾਂ ਤਾਂ ਨਹੀਂ ਕਰੂੰਗਾ?
ਨਹੀਂ।
ਇਹ ਪੇਰੈਂਟਸ ਹੈਗੇ ਤਾਂ ਸਭ ਕੁਝ ਹੈ।
ਹਾਂਜੀ।
ਪੇਰੈਂਟਸ ਨੇ ਹੀ ਅੱਗੇ ਵਧਾਉਣਾ ਹੁੰਦਾ, ਮਾਂ ਪਿਓ ਦਾ ਆਸ਼ੀਰਵਾਦ ਨਾਲ ਹੀ ਬੰਦਾ ਅੱਗੇ ਵਧਦਾ।
ਹਾਂਜੀ।
ਤੇ ਬੱਚਿਆਂ ਨੂੰ ਕੀ ਸਿੱਖਿਆ ਮਿਲਦੀ ਹੈ?
ਅਗਲੀ ਵਾਰ ਤੋਂ करेंगे, ਮਤਲਬ ਬਿਨਾਂ ਬਤਾਏ।
ਸਾਰੇ ਬੱਚਿਆਂ ਨੂੰ ਕੀ ਕਹੂੰਗਾ?
ਅਗਲੀ ਵਾਰ ਤੋਂ ਮੰਮਾ ਪਾਪਾ ਨੂੰ ਦੱਸ ਕੇ ਜਾਓ ਜਿੱਥੇ ਵੀ ਜਾਣਾ ਹੋਵੇ। ਹਾਂਜੀ।
हाँ जी, कैसा लगा जब आपका बच्चा गुम गया था, तो आपके दिल पे क्या क्या बातें आई?
बहुत तकलीफ़ से महसूस हो रही थी हमें और हमारी वाइफ को भी कि बिना बताए निकल गया जी।
तो फिर पंजाब पुलिस के पास आप पहुंचे थे?
जी, दरखास्त दिया था।
कहाँ पे?
टिब्बा रोड चौकी में। जी।
फिर SHO ने आपके साथ गए थे?
जी, इन्होंने मतलब करवाया था, साथ में गए थे। उसके बाद बच्चा वापस आ गया लुधियाना अपने आप।
तारीख को आपका बच्चा वापस?
11 तारीख को वापस आ गया रात को।
अच्छा, 10 को।
8 तारीख जी वापस।
दूसरा बच्चा फिर?
दूसरा बच्चा वहाँ से दिल्ली को निकल गया जी।
फिर पंजाब पुलिस साथ में गई थी आपके?
जी।
कैसा देखते हो पंजाब पुलिस का?
ठीक है जी।
अच्छा।
जी।
आगे बच्चों को क्या कहना चाहोगे?
मैं तो यही कहूँगा कि बच्चे कहीं भी जाएं तो माँ बाप से सलाह लेके ही जाएं कहीं।
तो और क्या विनती करते हो पंजाब पुलिस के लिए?
पंजाब पुलिस सही काम कर रही है, अच्छी है जो जी।
टिब्बा थाने के SHO अच्छे हैं?
जी।
ਬੱਚੇ ਕਿੱਥੋਂ ਦੇ ਮਿਲੇ ਸੀ?
ਇਹ ਦੋਨੋਂ ਬੱਚੇ 10/10/2022 ਨੂੰ ਘਰੋਂ ਸਕੂਲ ਆਏ ਸੀਗੇ ਅਤੇ ਸਕੂਲ ਤੋਂ ਬੱਚਿਆਂ ਨੂੰ ਸ਼ੌਂਕ ਸੀ ਘੁੰਮਣ ਫਿਰਨ ਦਾ ਅਤੇ ਦੋਨੋਂ ਘੁੰਮਣ ਫਿਰਨ ਲਈ ਸਾਈਕਲਾਂ 'ਤੇ ਨਿਕਲ ਗਏ। ਸਾਈਕਲਾਂ 'ਤੇ ਘੁੰਮਦੇ ਘੁੰਮਦੇ ਦੂਰ ਚਲੇ ਗਏ।
ਸਰ, ਕਿੱਥੇ ਤੱਕ ਚਲ ਗਏ?
ਇਹ ਦੋ ਇੱਕ ਬੱਚਾ ਚਲਾ ਗਿਆ ਇਹ ਅੰਬਾਲਾ ਕੈਂਟ ਤੋਂ ਅੱਗੇ ਇੱਕ ਪੀਰ ਦੀ ਦਰਗਾਹ ਪੈਂਦੀ ਹੈ ਸ਼ਾਹਬਾਦ ਤੋਂ ਉਰਲੇ ਪਾਸੇ, ਉੱਥੋਂ ਇੱਕ ਬੱਚਾ ਤਾਂ ਵਾਪਸ ਮੁੜ ਆਇਆ, ਦੂਜਾ ਬੱਚਾ ਵਾਪਸ ਨਹੀਂ ਆਇਆ, ਉਹ ਦਿੱਲੀ ਚਲਾ ਗਿਆ। ਜਿਹੜਾ ਮਨਨ ਸੀ ਉਹ ਦਿੱਲੀ ਚਲਾ ਗਿਆ ਸੀਗਾ, ਜਿਹੜਾ ਸਾਹਿਲ ਸੀ ਉਹ ਉੱਥੋਂ ਵਾਪਸ ਆ ਗਿਆ। ਸਾਹਿਲ ਤਾਂ 11 ਤਰੀਕ ਨੂੰ ਸ਼ਾਮ ਨੂੰ ਮਿਲ ਗਿਆ ਸੀ ਸਾਨੂੰ।
ਜਿਹੜਾ ਮਨਨ ਹੈ, ਇਹਨੂੰ ਅਸੀਂ 12 ਤਰੀਕ ਨੂੰ ਸਵੇਰੇ ਦਿੱਲੀ ਤੋਂ ਸਾਡੀ ਟੀਮ ਗਈ ਤੇ ਨਾਲ ਇਹਦੇ ਮੰਮੀ ਡੈਡੀ ਗਏ। ਉੱਥੋਂ ਕਿਸੇ ਬੰਦੇ ਨੇ ਫੋਨ ਕੀਤਾ ਸੀ ਸਾਨੂੰ ਵੀ ਜਿਹੜਾ ਇਸ ਨਾਂ ਦਾ ਬੱਚਾ ਤੇ ਸਾਡੇ ਕੋਲ ਹੈ। ਫਿਰ ਅਸੀਂ ਉੱਥੋਂ ਦਿੱਲੀਓਂ ਲਿਆਏ ਇਹਨੂੰ। ਇਹ ਬੱਚੇ ਘੁੰਮਣ ਫਿਰਨ ਦੀ ਮਨਸ਼ਾ ਨਾਲ ਹੀ ਘਰੋਂ ਗਏ ਸੀ, ਹੋਰ ਕਿਸੇ ਉਹਦੇ ਨਾਲ ਗਏ ਸੀ। 8ਵੀਂ ਕਲਾਸ ਦੇ ਦੋਨੇ HVM convent school ਦੇ ਵਿਦਿਆਰਥੀ ਨੇ। ਹੁਣ ਇਹ ਠੀਕ ਠਾਕ ਆਪਣੇ ਘਰ ਵਾਪਸ ਆ ਚੁੱਕੇ ਨੇ।
ਸਰ, ਕਿਸ ਤਰ੍ਹਾਂ ਦਾ ਦੇਖ ਰਹੇ ਹੋ ਉਪਰਾਲਾ, ਕਿਉਂਕਿ ਬੱਚੇ ਲਗਾਤਾਰ ਗੁੰਮ ਰਹੇ ਆ ਤੇ ਮਾਂ ਪਿਓ ਬੜੇ ਪਰੇਸ਼ਾਨ ਹੋ ਰਹੇ ਆ ਤੇ ਪੰਜਾਬ ਪੁਲਿਸ ਵਧੀਆ ਕੰਮ ਕਰ ਰਹੀ ਹੈ, ਤੁਸੀਂ ਵੀ ਵਧੀਆ ਕੰਮ ਕੀਤਾ ਹੈਗਾ ਤੇ ਹੋਰ ਮਾਂ ਪੇਰੈਂਟਸ ਨੂੰ ਕੀ ਕਹੋਗੇ?
ਪੇਰੈਂਟਸ ਨੂੰ ਇਹ ਵੀ ਆਪਣੇ ਬੱਚਿਆਂ ਨਾਲ ਵਧੀਆ ਰਿਲੇਸ਼ਨ ਬਣਾ ਕੇ ਰੱਖਣ, ਤਾਲਮੇਲ ਬਣਾ ਕੇ ਰੱਖਣ ਉਹਨਾਂ ਦਾ, ਸਕੂਲ 'ਚ ਲਗਾਤਾਰ ਸਕੂਲ 'ਚ ਪੇਰੈਂਟਸ ਮੀਟਿੰਗ 'ਚ ਜਾਣ ਤਾਂ ਕਿ ਬੱਚੇ ਦੀ ਦੁੱਖ ਤਕਲੀਫ ਬਾਰੇ ਜਾਂ ਬੱਚੇ ਦੀ ਕੋਈ ਐਕਟੀਵਿਟੀਜ਼ ਬਾਰੇ ਪੇਰੈਂਟਸ ਨੂੰ ਪਤਾ ਲੱਗਦਾ ਰਹੇ। ਇਹ ਮੈਸੇਜ।
ਜਿਵੇਂ ਕਿ ਤੁਸੀਂ ਦੇਖਿਆ, ਆਪਾਂ ਬੱਚਿਆਂ ਦੇ ਪੇਰੈਂਟਸ ਨਾਲ ਗੱਲਬਾਤ ਕੀਤੀ। ਬੱਚਿਆਂ ਦੇ ਪੇਰੈਂਟਸ ਦਾ ਕਹਿਣਾ ਹੈ ਕਿ ਬੱਚੇ ਐਕਟਰ ਤੇ ਕ੍ਰਿਕਟਰ ਬਣਨ ਦੇ ਮਨਸ਼ਾ ਨਾਲ ਘਰੋਂ ਚਲੇ ਗਏ ਸਨ ਤੇ ਦੋਨਾਂ ਨੂੰ, ਇੱਕ ਨੂੰ ਅੰਬਾਲੇ ਤੋਂ ਟਰੇਸ ਕਰਕੇ ਬਰਾਮਦ ਕੀਤਾ ਗਿਆ, ਇੱਕ ਨੂੰ ਦਿੱਲੀਓਂ ਬਰਾਮਦ ਕੀਤਾ ਗਿਆ। ਤੇ ਬੱਚਿਆਂ ਦੇ ਪੇਰੈਂਟਸ ਦੇ ਨਾਲ ਗੱਲਬਾਤ ਕਰਨ ਤੋਂ ਬਾਅਦ ਫਿਰ ਆਪਾਂ ਐਸਐਚਓ ਸਾਹਿਬ ਨਾਲ ਵੀ ਗੱਲਬਾਤ ਕੀਤੀ। ਐਸਐਚਓ ਸਾਹਿਬ ਦਾ ਕਹਿਣਾ ਇਹ ਹੈ ਕਿ ਬੱਚਿਆਂ ਨੂੰ ਬਿਲਕੁਲ ਸੇਫ 24 ਘੰਟੇ ਦੇ ਵਿੱਚ ਬਰਾਮਦ ਕੀਤਾ ਗਿਆ। ਸੋ ਇਸੇ ਦੇ ਨਾਲ ਮੈਂ ਤੁਸ਼ਾਰ ਕਪੂਰ, ਕੈਮਰਾ ਪਰਸਨ ਸਮਾਈਲ ਦੇ ਨਾਲ।